ਧੰਨ ਧੰਨ ਬਾਬਾ ਦੀਪ ਸਿੰਘ ਦੀ ਇੱਕ ਹੋਰ ਮਹਿਮਾ ਦੱਸਣ ਲੱਗਾ। ਭੈਣ ਨੇ ਮੈਨੂੰ ਬਠਿੰਡੇ ਤੋਂ ਕਾਲ ਕੀਤੀ ਆ ਤੇ ਦੋ ਗੱਲਾਂ ਦੱਸੀਆਂ ਤੇ ਦੋਨੇ ਸੁਣਨ ਵਾਲੀਆਂ। ਭੈਣ ਕਹਿੰਦੀ ਇਦਾਂ ਵੀ ਮੇਰੇ ਬੈਕ ਤੇ ਜਿੱਦਾਂ ਬਹੁਤ ਪੇਨ ਰਹਿੰਦੀ ਹੁੰਦੀ ਸੀ, ਤੇ ਹੋਇਆ ਇਦਾਂ ਵੀ ਅਸੀਂ ਅਹ, ਜਿੱਦਾਂ ਗੁੜਗਾਉਂ ਦੇ ਇੱਕ ਬਹੁਤ ਵੱਡੇ ਹਸਪਤਾਲ ਵਿੱਚ ਚੈੱਕ ਕਰਾਇਆ ਤੇ ਉਹ ਕਹਿੰਦੇ ਵੀ ਢਾਈ ਲੱਖ ਰੁਪਈਆ ਖਰਚਾ ਆਉਣਾ, ਤੁਹਾਡੀ ਸਰਜਰੀ ਹੋਣੀ ਆ। ਤੇ ਭੈਣ ਕਹਿੰਦੀ ਉਦੋਂ ਬਾਅਦ ਚ ਅਸੀਂ ਇਦਾਂ ਮਤਲਬ ਬਠਿੰਡੇ ਆਪਣੇ ਇੱਕ ਡਾਕਟਰ ਨੂੰ ਦਿਖਾ ਲਿਆ। ਉਹ ਕਹਿੰਦਾ ਜਿਹੜਾ ਟੀਕਾ ਤੁਹਾਡੇ ਲੱਗਣਾ, ਮੈਂ ਟੀਕੇ ਨਾਲ ਅਹ, ਕੋਸ਼ਿਸ਼ ਕਰੂੰਗਾ ਵੀ ਤੁਸੀਂ ਠੀਕ ਹੋ ਜਾਓ, ਵੀ ਉਹ ਜਿਹੜਾ ਟੀਕਾ ਪੰਜਾਹ ਹਜ਼ਾਰ ਦਾ ਲੱਗਣਾ। ਤੇ ਭੈਣ ਕਹਿੰਦੀ ਵੀ ਜਿਹਦਾ ਸਮਰੱਥਾ ਉਦੋਂ ਨਹੀਂ ਸੀ ਇੰਨੀ, ਤੇ ਮੈਂ ਕਹਿੰਦੀ ਵੀ ਇਦਾਂ ਕੀਤਾ ਵੀ ਆਪਣੇ ਭਰਾ ਨੂੰ ਗੱਲਬਾਤ ਕੀਤੀ। ਭਰਾ ਨੇ ਮੈਨੂੰ ਹਨਾ ਸਰਕਾਰੀ ਹਸਪਤਾਲ ਕਿਸੇ ਡਾਕਟਰ ਨੂੰ ਉਹ ਜਾਣਦਾ ਸੀ, ਉਹਦਾ ਨੰਬਰ ਦਿੱਤਾ ਤੇ ਅਸੀਂ ਉਹਦੇ ਕੋਲ ਗਏ। ਕਹਿੰਦੀ ਉਹਨੇ ਟੀਕਾ ਲਿਖ ਕੇ ਦਿੱਤਾ। ਤੇ ਦੇਖੋ ਵੀ ਭੈਣ ਕਹਿੰਦੀ ਵੀ ਮੈਂ ਇਹ ਕਿਹਾ ਸੀ, ਬਾਬਾ ਜੀ ਮੈਨੂੰ ਇਦਾਂ ਹੀ ਠੀਕ ਕਰ ਦਿਓ ਵੀ ਮੈਂ ਚੁਪਹਿਰਾ ਸਾਹਿਬ ਕਰੂੰਗੀ। ਤੇ ਭੈਣ ਕਹਿੰਦੀ ਵੀ ਜਦੋਂ ਹਨਾ ਉਹਨੇ ਟੀਕਾ ਲਿਖ ਕੇ ਦਿੱਤਾ ਤਾਂ ਮੇਰੇ ਹਸਬੈਂਡ ਜੀ ਕਹਿੰਦੀ ਜਦੋਂ ਜਦੋਂ ਮਤਲਬ ਵੀਹ ਪੱਚੀ ਹਜ਼ਾਰ ਰੁਪਈਆ ਕੋਲ ਲੈ ਕੇ ਜਦੋਂ ਉਹ ਟੀਕਾ ਲੈਣ ਗਏ ਤੇ ਕਹਿੰਦੀ ਉਹ ਟੀਕਾ ਸਿਰਫ ਸੌ ਰੁਪਏ ਦਾ ਆਇਆ। ਤੇ ਭੈਣ ਕਹਿੰਦੀ ਵੀ ਉਸ ਟੀਕੇ ਨੇ ਅੱਜ ਅਹ, ਮੈਨੂੰ ਬਿਲਕੁਲ ਠੀਕ ਕਰ ਦਿੱਤਾ, ਮੇਰੀ ਬੈਕ ਵਿੱਚ ਬਿਲਕੁਲ ਪੇਨ ਹੈ ਨਹੀਂ, ਮੈਂ ਪੰਜ ਮਿੰਟ ਲਗਾਤਾਰ ਨਹੀਂ ਬਹਿ ਸਕਦੀ ਸੀ, ਇੰਨੀ ਜ਼ਿਆਦਾ ਮਤਲਬ ਬੁਰੀ ਹਾਲਾਤ ਸੀ। ਤੇ ਜਿਹੜੀ ਦੂਜੀ ਗੱਲ ਦੱਸੀ ਭੈਣ ਨੇ ਉਹ ਵੀ ਸੁਣਨ ਵਾਲੀ ਆ, ਕਿਉਂਕਿ ਭੈਣ ਦਾ ਨਾਂ ਨਹੀਂ ਦੱਸ ਸਕਦੇ, ਗੱਲ ਇਦਾਂ ਦੀ ਆ। ਭੈਣ ਕਹਿੰਦੀ ਵੀ ਮੇਰੀ ਹੈ ਨਾ ਜਦੋਂ ਫੋਨ ਵਿੱਚ ਜਿੱਦਾਂ ਉਹ ਅਹ, ਜਿੱਦਾਂ ਮਤਲਬ ਜਿਮ ਜੁਮ ਜਾਂਦੀ ਸੀ ਉੱਥੇ, ਚਲੋ ਅਹ, ਕੁੜੀਆਂ ਆਪਣੀ ਫੋਨ ਵਿੱਚ ਰੱਖਣ ਆਪਣੇ ਲਈ ਵੀਡੀਓ ਬਣਾ ਲੈਂਦੀਆਂ, ਸੋਸ਼ਲ ਮੀਡੀਆ ਤੇ ਨਹੀਂ ਪਾਉਂਦੀ ਹੁੰਦੀ ਸੀ। ਤੇ ਕਹਿੰਦੀ ਮੈਂ ਇਦਾਂ ਆਪਣੀਆਂ ਵੀਡੀਓ ਵੀਡੀਓ ਇਦਾਂ ਬਣਾਈਆਂ, ਐਕਸਰਸਾਈਜ਼ ਉਕਸਰਸਾਈਜ਼ ਕਰਦੀਆਂ ਦੀਆਂ। ਤੇ ਭੈਣ ਨੇ ਦੱਸਿਆ, ਕਹਿੰਦੀ ਵੀ ਮੇਰਾ ਫੋਨ ਗਵਾਚ ਗਿਆ ਤੇ ਕਹਿੰਦੀ ਮੈਨੂੰ ਹਨਾ ਥੋੜੇ ਦਿਨਾਂ ਬਾਅਦ ਕਿਸੇ ਦੀ ਕਾਲ ਆਈ ਵੀ ਮੇਰੇ ਤੋਂ ਤੁਹਾਡੀਆਂ ਵੀਡੀਓ ਆ, ਮੈਂ ਵਾਇਰਲ ਕਰ ਦੇਣੀ ਆ, ਮੈਨੂੰ ਲੱਖ ਰੁਪਈਆ ਦਿਓ। ਤੇ ਭੈਣ ਕਹਿੰਦੀ ਉਦੋਂ ਬਾਅਦ ਚ ਨਾ ਮੈਂ ਜਿੱਦਾਂ ਘਬਰਾ ਗਈ ਜਦੋਂ ਉਹਨੇ ਕਿਹਾ ਲੱਖ ਰੁਪਈਆ, ਤਾਂ ਮੈਂ ਕਿਹਾ ਦਿਖਾ ਤਾਂ ਸਹੀ। ਤੇ ਉਹਨੇ ਕਹਿੰਦੀ ਜਦੋਂ ਮੈਨੂੰ ਸੈਂਡ ਕੀਤੀਆਂ ਵਾਕਈ ਮੇਰੀਆਂ ਜਿੱਦਾਂ ਐਕਸਰਸਾਈਜ਼ ਕਰਦਿਆਂ ਦੀਆਂ ਵੀਡੀਓ, ਕਿਉਂਕਿ ਉਹ ਥੋੜੇ ਕੱਪੜੇ ਚਲੋ ਪਾਏ ਤੇ ਠੀਕ ਹੀ ਹੁੰਦੇ, ਪਰ ਫੇਰ ਵੀ ਹੈ ਨਾ ਜਿੱਦਾਂ ਹੁਣ ਕੁੜੀਆਂ ਨੂੰ ਹੁੰਦਾ ਹੀ ਆ ਵੀ ਮੇਰੀ ਕੋਈ ਚੀਜ਼ ਵਾਇਰਲ ਕਰ ਦੂਗਾ, ਪਤਾ ਨਹੀਂ ਕੀ ਲੈ ਕੇ ਅਗਲੇ ਨੇ ਕਰ ਦੇਣੀ। ਤੇ ਕਹਿੰਦੀ ਉਹ ਲੱਖ ਰੁਪਈਆ ਮੰਗੇ। ਕਹਿੰਦੀ ਮੈਂ ਹਿੰਮਤ ਕੀਤੀ, ਅਹ ਕਹਿੰਦੀ ਆਪਣੇ ਬਠਿੰਡੇ ਦੇ ਐਸਐਸਪੀ ਮੈਡਮ ਸੀਗੀ, ਮੈਂ ਉਹਨਾਂ ਦਾ ਨੈਟ ਤੋਂ ਨੰਬਰ ਕੱਢ ਕੇ ਉਹਨਾਂ ਨੂੰ ਕਾਲ ਕੀਤੀ, ਪਹਿਲਾਂ ਉਹਨਾਂ ਨੇ ਚੱਕਿਆ ਨਹੀਂ। ਕਹਿੰਦੀ ਫਿਰ ਮੈਂ ਉੱਥੇ ਖੜੀ ਨੇ ਅਰਦਾਸ ਕੀਤੀ ਵੀ ਬਾਬਾ ਜੀ ਕੋਈ ਮਿਹਰ ਦੇ ਘਰ ਵਿੱਚ ਆਓ, ਜੇ ਕਿਤੇ ਉਹਨੇ ਵੀਡੀਓ ਪਾਤੀ, ਵੀਡੀਓ ਤਾਂ ਇੱਕ ਦੋ ਮਿੰਟਾਂ ਵਿੱਚ ਪੈ ਜਾਣੀ ਆ, ਵੀ ਮੇਰੇ ਕੁਝ ਪੱਲੇ ਨਹੀਂ ਰਹਿਣਾ, ਵੀ ਮੈਨੂੰ ਸੁਸਾਈਡ ਕਰਨਾ ਪੈਣਾ। ਹੁਣ ਤੁਸੀਂ ਦੇਖੋ ਵੀ ਆਪਣੀ ਧੀ ਦੀ ਜਾਨ ਬਚਾਉਣੀ ਆ ਕਿ ਮੈਂ ਆਪਣੀ ਜਾਨ ਖਤਮ ਕਰਾਂ, ਤੇ ਮੇਰਾ ਪਰਿਵਾਰ ਵੀ ਇਦਾਂ ਮਤਲਬ ਰੁਲ ਜਾਣਾ। ਭੈਣ ਕਹਿੰਦੀ ਵੀ ਹੋਇਆ ਇਦਾਂ, ਮੈਂ ਪੌਣੇ ਇੱਕ ਘੰਟੇ ਬਾਅਦ ਫੇਰ ਹਿੰਮਤ ਕੀਤੀ ਤੇ ਮੈਂ ਕਾਲ ਕੀਤੀ, ਤੇ ਉਦਣ ਐਤਵਾਰ ਸੀਗਾ ਤੇ ਉਹ ਜਿਹੜੇ ਬੰਦੇ ਨੇ ਪਹਿਲਾਂ ਕਾਲ ਚੱਕੀ ਉਹ ਕਹਿੰਦਾ ਮੈਡਮ ਹਜੇ ਆਏ ਨਹੀਂ, ਅੱਜ ਉਹਨਾਂ ਨੇ ਸ਼ਾਇਦ ਹੀ ਆਉਣਾ ਨਾ। ਕਹਿੰਦੀ ਮੈਂ ਪੌਣੇ ਘੰਟੇ ਬਾਅਦ ਕਾਲ ਕੀਤੀ ਅਰਦਾਸ ਕਰਨ ਤੋਂ ਬਾਅਦ, ਤੇ ਉਦੋਂ ਬਾਅਦ ਚ ਭੈਣ ਕਹਿੰਦੀ ਆ ਵੀ ਐਸਐਸਪੀ ਮੈਡਮ ਨੇ ਫੋਨ ਚੱਕ ਲਿਆ। ਕਹਿੰਦੀ ਮੈਂ ਉਹਨਾਂ ਨੂੰ ਸਾਰਾ ਵਾਕਿਆ ਦੱਸਿਆ ਤੇ ਉਹਨਾਂ ਨੇ ਕਹਿੰਦੀ ਮੇਰੇ ਨਾਲ ਪੂਰੀ ਹਮਦਰਦੀ ਕੀਤੀ ਤੇ ਉਹਨਾਂ ਨੇ ਐਸਐਚਓ ਦਾ ਮੈਨੂੰ ਨੰਬਰ ਦਿੱਤਾ। ਤੇ ਜਦੋਂ ਮੈਂ ਐਸਐਚਓ ਨਾਲ ਗੱਲ ਕੀਤੀ ਆ ਤੇ ਐਸਐਚਓ ਨੇ ਦੇਖ ਲਓ ਵੀ ਉਹ ਮੁੰਡਾ ਚੱਕ ਕੇ ਉਹ ਫੋਨ ਜਿਹੜਾ ਸੀ ਮੁੰਡੇ ਦਾ, ਉਹਦੇ ਵਿੱਚੋਂ ਕੁੜੀ ਦੇ ਸਾਹਮਣੇ ਸਾਰੀਆਂ ਵੀਡੀਓ ਡਿਲੀਟ ਕੀਤੀਆਂ ਸਾਰੀਆਂ। ਤੇ ਇਦਾਂ ਦੇ ਮਤਲਬ ਜਿੱਦਾਂ ਕੌਤਕ ਉਹਦੇ ਨਾਲ ਹੋਏ। ਭੈਣ ਕਹਿੰਦੀ ਫਿਰ ਮੈਂ ਇਹ ਸੁੱਖਿਆ ਸੀ ਵੀ ਮੈਂ ਸੰਗਤ ਲੈ ਕੇ ਬਾਬੇ ਸ਼ਹੀਦਾਂ ਅੰਮ੍ਰਿਤਸਰ ਸਾਹਿਬ ਆਵਾਂ, ਤੇ ਭੈਣ ਕਹਿੰਦੀ ਫਿਰ ਅਸੀਂ ਸੰਗਤ ਲੈ ਕੇ ਬੱਸ ਵਿੱਚ ਆਏ।